ਇੱਕ ਪਿੰਡ ਦੇ ਵਿੱਚ ਉੱਠ ਕੇ ਮਿੱਤਰੋ ਤਿੰਨ ਭਰਾ ਯਾਰ, ਪਹਿਲਾਂ ਦੋ ਖੇਡਦੇ ਹੁਣ ਤੇ ਤੀਜੇ ਨੇ ਸੋਚਿਆ ਵੀ ਇਹਨੂੰ ਦੇਖ ਕੇ ਮੈਂ ਲੱਗ ਜਾਣਾ ਯਾਰ, ਤੇ ਉਹਨੇ ਆਪ ਸੋਚਿਆ ਹੀ ਨਹੀਂ ਹੋਣਾ ਵੀ ਐਡਾ ਵੱਡਾ ਨਾਂ ਬਣ ਜੂਗਾ। ਆਪਦੇ ਭਰਾ ਤੋਂ ਇਨਸਪਾਇਰ ਹੋ ਕੇ ਮੈਂ ਕਹਾਂ ਵੀ ਅੱਜ ਏਜੰਸੀ ਲਾਤੀ ਆ ਉਹਨਾਂ ਮੁੰਡਿਆਂ ਨੇ ਮਿਲ ਕੇ ਆਪਦੇ ਘਰੇ ਮਿੱਤਰੋ। ਮੈਂ ਕਹਾਂ ਵੀ ਟਰੈਕਟਰ ਗੱਡੀਆਂ ਇੰਨੀਆਂ ਖੜੀਆਂ ਯਾਰ, ਤੁਸੀਂ ਗਿਣ ਨਹੀਂ ਸਕਦੇ। ਉਸ ਬੰਦਿਆਂ ਨੇ ਮਿੱਤਰੋ ਰਿਕਾਰਡ ਛਾਪੇ ਆ ਤੇ ਉਹਨਾਂ ਦੀ ਬਾਇਓਗ੍ਰਾਫੀ ਦੇ ਵਿੱਚੋਂ ਆਪਾਂ Shaji ਦੀ ਗੱਲ ਕਰਨੀ ਆ ਬਈ ਉਹਨੇ ਕਿੱਦਾਂ ਨਾਂ ਬਣਾਇਆ, ਉਹ ਅੱਜ ਜੇ ਟੌਪ ਤੇ ਆਣਾ ਤਾਂ ਉਹ ਕਿੱਦਾਂ ਆਇਆ ਮਿੱਤਰੋ, ਉਹਦੀ ਕਿੱਦਾਂ ਮਿਹਨਤ ਰਹੀ ਆ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਸਾਰੇ ਵੀਰ ਭਰਾ। ਅੱਜ ਮਿੱਤਰੋ ਗੱਲ ਕਰਨੀ ਆ ਆਪਾਂ, ਬਹੁਤ ਤਗੜਾ ਪਲੇਅਰ ਆ ਪੰਜਾਬ ਦੇ ਵਿੱਚ। ਉਸ ਬੰਦੇ ਨੇ ਯਾਰ ਗਰੀਬੀ ਘਰੋਂ ਕੱਢੀ ਆ। ਉਹ ਮੁੰਡਿਆਂ ਨੇ ਮੈਂ ਕਹਾਂ ਵੀ ਇੱਕ ਯਾਰ ਆਪਦੇ ਭਰਾ ਨੂੰ ਦੇਖ ਕੇ ਇਨਸਪਾਇਰ ਹੋਣਾ, ਆਪਦੇ ਭਰਾ ਨੂੰ ਦੇਖ ਕੇ ਸੋਚਣਾ ਵੀ ਯਾਰ ਇਹ ਇਨਾਮ ਜਿੱਤ ਕੇ ਲਿਆਉਂਦਾ ਤਾਂ ਮੈਂ ਕਿਉਂ ਨਹੀਂ ਮਿਹਨਤ ਕਰਕੇ ਜੋ ਅੱਗੇ ਆਉਂਗਾ। ਉਹ ਬੰਦਾ ਮਿੱਤਰੋ Shaji ਸ਼ਕਰਪੁਰੀਆ ਬਹੁਤ ਤਗੜਾ ਪਲੇਅਰ ਆ, ਹੈ ਮੁਸਲਿਮ, ਪਰ ਜਦੋਂ ਖੇਡਣ ਲੱਗ ਜਾਂਦੇ ਆ ਨਾ ਆਪਦੇ ਪੰਜਾਬ ਨੂੰ ਮੰਨ ਕੇ ਵੀ ਆਹੀ ਸਾਡਾ ਹੁਣ ਤਾਂ ਪੰਜਾਬ ਆ, ਇਹਨੇ ਸਾਨੂੰ ਬਹੁਤ ਕੁਛ ਦਿੱਤਾ ਮਿੱਤਰੋ। ਸੋ ਉਹ ਬੰਦਾ ਮਿੱਤਰੋ Shaji ਸ਼ਕਰਪੁਰੀਆ, ਇਹਦੀ ਚਰਚਾ ਕਿਉਂ ਹੁੰਦੀ ਆ? ਇਹ ਨਿਮਰਤਾ ਬਹੁਤ ਆ। ਇੱਕ ਖਿਡਾਰੀ ਅਲੱਗ ਚੀਜ਼ ਆ, ਪਰ ਨਿਮਰਤਾ ਹੋਣੀ ਯਾਰ ਉਹ ਬਹੁਤ ਵੱਖਰੀ ਗੱਲ ਆ। ਇਹਨੂੰ ਯਾਰ ਬਹੁਤ ਪਿਆਰ ਕਰਦੇ ਆ ਲੋਕ, ਲੱਖਾਂ ਲੋਕ ਇਸ ਖਿਡਾਰੀ ਦੇ ਦੀਵਾਨੇ ਆ। ਸੋ ਆਪਾਂ ਜਨਮ ਦੱਸਦੇ ਆ, ਪਹਿਲਾਂ ਤੁਹਾਨੂੰ ਨਾਮ ਦੱਸਦੇ ਆ ਇਹਦਾ, ਸ਼ਹਿਜ਼ਾਦ ਅਲੀ ਆ ਮਿੱਤਰੋ, ਉਰਫ Shaji ਦੇ ਨਾਲ ਸਾਰੇ ਜਾਣਦੇ ਆ ਤੁਸੀਂ। Shaji ਨਾਲ ਜੋ ਹੈ ਹਰ ਇੱਕ ਜੋ ਹੈ ਪਲੇਅਰ, ਹਰ ਇੱਕ ਦਰਸ਼ਕ ਭਰਾ ਜੋ ਕਬੱਡੀ ਨਾਲ ਜੁੜਿਆ ਹੋਇਆ, ਉਹਨੂੰ ਪਤਾ ਵੀ Shaji ਕੀ ਸ਼ੈ ਬਣ। ਗੱਲ ਕਰੀਏ ਤਾਂ ਮਿੱਤਰੋ 2025 ਦੇ ਹਿਸਾਬ ਦੇ ਨਾਲ 25 ਕੁ ਸਾਲ ਦੀ ਉਮਰ ਬਣਦੀ ਆ Shaji ਸ਼ਕਰਪੁਰੀਏ ਦੀ। ਜੋ ਹੈ ਪੂਰਾ ਨਾਂ ਇਹਦਾ ਸ਼ਹਿਜ਼ਾਦ ਅਲੀ ਆ, ਕਿਉਂਕਿ ਮਾਤਾ ਪਿਤਾ ਨੇ ਇਹਦਾ ਸ਼ਹਿਜ਼ਾਦ ਹੀ ਰੱਖਿਆ ਸੀ, ਪਰ ਕਬੱਡੀ 'ਚ ਮਿੱਤਰੋ Shaji Shaji ਲੋਕੀ ਪਿਆਰ ਨਾਲ ਬੁਲਾਉਂਦੇ ਆ ਮੁੰਡੇ ਨੂੰ। ਤੇ ਜੋ ਏਜ ਤੁਹਾਨੂੰ ਦੱਸਤੀ ਆ ਵੀ 25 ਸਾਲ ਆ, ਡਿਸਟ੍ਰਿਕਟ ਜਲੰਧਰ ਆ ਮਿੱਤਰੋ, ਤੇ ਸ਼ਕਰਪੁਰ ਦੇ ਵਿੱਚ ਜੋ ਹੈ Shaji ਸ਼ਕਰਪੁਰੀਏ ਦਾ ਜਨਮ ਹੋਇਆ। ਤੇ ਫਾਦਰ ਨੇਮ ਦੀ ਗੱਲ ਕਰੀਏ ਤਾਂ ਫਕੀਰ ਹੁਸੈਨ ਤੇ ਮਾਤਾ ਜੀ ਦਾ ਨਾਮ ਜੋ ਹੈ ਸ਼ਕੀਨਾ। ਸੋ ਸਾਰੇ ਜੋ ਹੈ ਜਾਣਦੇ ਹੀ ਆ ਅੱਜ ਕੱਲ ਫਕੀਰ ਹੁਸੈਨ ਜਦੋਂ ਪਹੁੰਚਦਾ ਯਾਰ ਪੰਜਾਬ ਦੇ ਮੇਲਿਆਂ ਤੇ ਨਾਲ ਆਪਦੇ ਪੁੱਤ ਦੇ, ਤਾਂ ਉਦੋਂ ਚਰਚਾ ਹੁੰਦੀ ਆ ਵੀ ਆਹ ਉਹ ਆ ਜਿਨ੍ਹਾਂ ਨੇ ਮੇਰੇ ਵੀਰੋ ਤਿੰਨੇ ਭਰਾ ਹੀ ਜਿਨ੍ਹਾਂ ਦੇ ਕਮਾਲ ਕਰਦੇ ਆ। ਸੋ ਇਹਦੇ ਤਿੰਨ ਭਰਾ ਮਿੱਤਰੋ, ਦੋ ਭਰਾ ਤਾਂ ਤੁਹਾਨੂੰ ਦੱਸ ਦਿੰਦਾ, ਮਲੂਕ ਅਲੀ ਤੇ ਫਰਿਆਦ ਸ਼ਕਰਪੁਰੀਆ ਮਿੱਤਰੋ ਜੋ ਕਬੱਡੀ ਖੇਡਦੇ ਆ। ਮਲੂਕ ਲੰਮੇ ਟਾਈਮ ਤੋਂ ਗਾਹ ਪਾਈ ਆਉਂਦਾ ਤੇ ਉਧਰੋਂ ਫਰਿਆਦ ਨਾਲ ਮਿਲ ਕੇ ਮਿੱਤਰੋ ਕਮਾਲਾਂ ਹੀ ਕੀਤੀਆਂ ਹੋਈਆਂ। ਜੋ ਸ਼ਕਰਪੁਰ ਦੀ ਟੀਮ ਬਣਦੀ ਆ ਨਾ 2018, 19, 20 ਚ, ਜਦੋਂ ਇੰਦਰਜੀਤ ਕਲਸੀਆਂ ਨਾਲ ਹੁੰਦਾ ਸੀ ਮਿੱਤਰੋ, ਇਹ ਟੀਮ ਨੂੰ ਯਾਰ ਹਰਾਉਣਾ ਬੜਾ ਔਖਾ ਰਿਹਾ। ਇਹ ਟੀਮ ਦੇ ਚਰਚੇ ਹੁੰਦੇ ਸੀ ਵੀ ਸ਼ਕਰਪੁਰ ਉਹ ਕਰ ਸਕਦੀ ਹੈ ਜਿੱਥੇ ਆ ਜੇ, ਵੀ ਉਹਨਾਂ ਦਾ ਹੀ ਆ ਮੇਲਾ, ਉਹੀ ਇਨਾਮ ਲੈ ਕੇ ਜਾਣਗੇ। ਇਹ ਲੋਕਾਂ 'ਚ ਗੱਲਾਂ ਹੁੰਦੀਆਂ ਸੀ ਮਿੱਤਰੋ। ਤੇ ਦੋ ਭੈਣਾਂ ਵੀ ਆ ਮਿੱਤਰੋ Shaji ਦੇ। ਫਰਿਆਦ ਨੂੰ ਦੇਖ ਕੇ Shaji ਨੇ ਕਬੱਡੀ ਖੇਡਣੀ ਸ਼ੁਰੂ ਕਰਤੀ ਸੀਗੀ ਤੇ ਸਟੱਡੀ ਜੋ ਹੈ ਇਹਨੇ 9 ਕੁ ਜਮਾਤਾਂ ਹੀ ਕੀਤੀਆਂ, ਕਿਉਂਕਿ ਇੰਟਰਸਟ ਹੀ ਇਹਦਾ ਕਬੱਡੀ 'ਚ ਸੀ ਮਿੱਤਰੋ। ਉਦੋਂ ਤੋਂ ਹੀ ਯਾਰ ਇਹ ਸ਼ੁਰੂ ਤੋਂ ਹੀ ਆਪਦੇ ਭਰਾ ਨੂੰ ਦੇਖ ਕੇ ਲੱਗ ਗਿਆ, ਉਹਨੂੰ ਦੇਖ ਕੇ ਮਿੱਤਰੋ ਵਜਣੀ ਸ਼ੁਰੂ ਕੀਤੀ। ਤੇ ਜਦੋਂ ਉਹ ਜਿੱਤ ਕੇ ਲਿਆਉਂਦਾ ਸੀ ਯਾਰ, ਤੇ ਉਹਦਾ ਬਾਪੂ ਬੜਾ ਖੁਸ਼ ਹੁੰਦਾ ਸੀ ਯਾਰ ਵੀ ਆ ਮੇਰਾ ਪੁੱਤ ਜੋ ਬਹੁਤ ਤਕੜੇ ਇਨਾਮ ਜਿੱਤੀ ਆਉਂਦਾ। ਪਰ ਉਹਨੂੰ ਦੇਖ ਕੇ ਯਾਰ Shaji ਨੂੰ ਲੱਗਦਾ ਸੀ ਵੀ ਇਹਨੂੰ ਯਾਰ ਸ਼ਾਬਾਸ਼ ਮਿਲਦੀ ਆ ਤਾਂ ਮੈਨੂੰ ਕਿਉਂ ਨਹੀਂ। ਤਾਂ ਉੱਥੋਂ ਜੋ ਹੈ ਕਦਮ ਚੁੱਕਿਆ Shaji ਨੇ ਤੇ ਅੱਜ ਦੁਨੀਆ 'ਚ ਨਾਂ ਬਣਿਆ ਹੋਇਆ। ਡਾਈਟ ਦੀ ਗੱਲ ਕਰੀਏ ਤਾਂ ਮਿੱਤਰੋ ਡਾਈਟ ਦੇਸੀ ਸਬਜ਼ੀ ਯਾਰ, ਘੀ, ਦੁੱਧ, ਦਹੀਂ ਜੋ ਹੈ, ਲੱਸੀ, ਇਹ ਚੀਜ਼ਾਂ ਜੋ ਹੈ ਕਰਦਾਗਾ Shaji, ਇਹ ਖਾਂਦਾ ਪੀਂਦਾਗਾ। ਬਾਕੀ ਸਟੀਰੋਇਡ ਤਾਂ ਉਹਨੇ ਕਿਹਾ ਵੀ ਹਾਂ ਜਦੋਂ ਸੱਟਾਂ ਫੇਟਾਂ ਲੱਗ ਜਾਂਦੀਆਂ ਯਾਰ, ਉਦੋਂ ਦਰਦ ਦੂਰ ਕਰਨ ਦੇ ਲਈ ਜ਼ਰੂਰ ਲਾਉਣੇ ਪੈਂਦੇ ਆ, ਹਰ ਇੱਕ ਖਿਡਾਰੀ ਕੋਈ ਲਾਉਂਦਾ ਮਿੱਤਰੋ। ਤੇ ਉਸਤਾਦ ਦੱਸ ਦਿੰਨਾ ਮੈਂ, ਵੀਰ ਕੋਚ ਆ ਮਿੱਤਰੋ, ਮਣੀ ਜਲਾਲਾ ਤੇ ਕਲ ਸਿੰਘ ਵਾਲੇ ਇੰਦਰਜੀਤ ਨੇ ਇਹਨੂੰ ਦਾਅ ਪੇਚ ਥੋੜੇ ਬਹੁਤ ਯਾਰ ਉਹਨਾਂ ਤੋਂ ਸਿੱਖੇ ਆ ਉਹਨੇ, ਤੇ ਕਮਾਲ ਦੇ ਪਲੇਅਰ ਆ ਮਿੱਤਰੋ ਇਹ। ਕਲ ਸਿੰਘ ਵਾਲੇ ਇੰਦਰਜੀਤ ਦੇ ਨਾਲ ਜੋੜੀ Shaji ਦੀ ਬੜੀ ਜੱਚਦੀ ਆ, ਜਦੋਂ ਫਰਿਆਦ ਨਾਲ ਹੋਵੇ ਫਿਰ ਤਾਂ ਗੱਲਾਂ ਹੀ ਕੀ ਕਹਿਣੀਆਂ। ਜਿਮ ਵੀ ਥੋੜੀ ਬਹੁਤ ਕੀਤੀ ਆ ਮਿੱਤਰੋ Shaji ਨੇ। 35 ਕਿਲੋ ਦੇ ਵਿੱਚ ਪਹਿਲਾ ਮੈਚ ਬਹੂਪੁਰ ਤੋਂ ਮਿੱਤਰੋ ਇਹਨੇ ਜਿੱਤਿਆ ਤੇ ਉਸ ਟਾਈਮ ਤੋਂ ਬਾਅਦ ਫਿਰ 55 ਕਿਲੋ ਚੋਂ ਫਰਿਆਦ ਨਾਲ ਖੇਡਿਆ ਮਿੱਤਰੋ, ਤੇ 75 ਕਿਲੋ ਚੋਂ ਭੇਟਾਂ ਚੋਂ ਪਹਿਲਾ ਮੋਟਰਸਾਈਕਲ ਮੁੰਡੇ ਨੇ ਜਿੱਤਿਆ Shaji ਨੇ। ਤੇ ਜੋ ਕਮਾਲਾਂ ਉਸ ਟੂਰਨਾਮੈਂਟ ਤੇ ਉਹ ਕਮਾਲਾਂ ਮਿੱਤਰੋ ਉਸ ਟੂਰਨਾਮੈਂਟ ਤੇ ਉਹਨੇ ਕੀਤੀਆਂ, ਉਹ ਦਰਸ਼ਕਾਂ ਨੇ ਦੇਖ ਲਿਆ ਵੀ ਇਹ ਇੱਕ ਯਾਰ ਹੀਰਾ, ਇਹ ਅੱਗੇ ਬਹੁਤ ਕੁਝ ਕਰਨਾ ਇਹਨੇ, ਉੱਥੋਂ ਪਤਾ ਲੱਗਦਾ ਸੀ ਉਹਦੀ ਗੇਮ ਦੇਖ ਕੇ। ਸੋ ਇਦੋਂ ਬਾਅਦ ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਮਿੱਤਰੋ। ਤੇ ਫਿਰ ਟੂਰ ਜਿਹੜੇ ਲੱਗੇ ਆ, ਇੰਗਲੈਂਡ ਵੀ ਗਿਆ, ਆਸਟ੍ਰੇਲੀਆ ਵੀ ਗਿਆ, ਨਿਊਜ਼ੀਲੈਂਡ 'ਚ ਵੀ ਖੇਡਿਆ ਮਿੱਤਰੋ, ਤੇ ਕੈਨੇਡਾ ਦੇ ਵਿੱਚ ਵੀ ਕਮਾਲਾਂ ਕੀਤੀਆਂ ਸ਼ਕਰਪੁਰੀਏ ਨੇ। ਫਿਰ ਤਾਂ ਗਾਹ ਪਾਈ ਆਇਆ, ਮੈਂ ਕਹਾਂ ਯੂਰਪ 'ਚ ਵੀ ਮੈਨੂੰ ਲੱਗਦਾ ਸਿਰਾ ਕਰਕੇ ਆਇਆ, ਤੇ ਕੈਨੇਡਾ ਟੋਰਾਂਟੋ ਵਰਲਡ ਕੱਪ ਦਾ ਮਿੱਤਰੋ ਬੈਸਟ ਬਣਨਾ। ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਇਹ ਕੋਈ ਕੋਈ ਬਣ ਪਾਉਂਦਾ, ਇਹ ਕੋਈ ਕੋਈ ਹੁੰਦਾ ਮਿੱਤਰੋ। ਤੇ ਉੱਥੋਂ Shaji ਬੈਸਟ ਬਣਿਆ ਤੇ ਇਹ ਮੇਰੇ ਵੀਰੋ ਮਾਣ ਹਾਸਲ ਹੋਇਆ ਹੋਇਆ Shaji ਨੂੰ। ਤੇ ਸਨਮਾਨਾਂ ਦੀ ਗੱਲ ਕਰੀਏ ਤਾਂ ਆਪਾਂ Shaji ਦੇ ਮਿੱਤਰੋ ਫੋਰਚੂਨਰ ਨਾਲ ਵੱਡਾ ਸਨਮਾਨ ਸ਼ਕਰਪੁਰ ਦੇ ਵਿੱਚ ਹੀ ਉਹਦੇ ਭਰਾਵਾਂ ਦੇ ਨਾਲ ਮਿਲ ਕੇ ਹੋਇਆ ਸੀਗਾ, ਉਹ ਵੀ ਬਹੁਤ ਵੱਡਾ ਸਨਮਾਨ ਸੀ। ਤੇ ਸ਼ਕਰਪੁਰ ਦੇ ਵਿੱਚ ਹੀ ਕਰੀਟਾ ਗੱਡੀ ਨਾਲ ਸਨਮਾਨ ਜੋ ਹੈ Shaji ਸ਼ਕਰਪੁਰੀਏ ਦਾ ਇਦੋਂ ਪਹਿਲਾਂ ਕੀਤਾ ਗਿਆ, ਇਹ ਵੀ ਵੱਡਾ ਸਨਮਾਨ ਭਰਾ ਦਾ ਹੋਇਆ। ਤੇ ਮਠੱਡਾ ਕੱਪ ਤੇ ਮਿੱਤਰੋ ਹਾਰਲੇ ਡੇਵਿਡਸਨ ਦਿੱਤਾ ਗਿਆ। ਤੇ ਕਬੱਡੀ ਯੂਨਾਈਟਿਡ ਫੈਡਰੇਸ਼ਨ ਦੇ ਵਿੱਚ ਜੋ ਐਕਤੀ ਖੇਡਿਆ ਨਾ ਜਦੋਂ Shaji, ਤਾਂ ਪਹਿਲੇ ਨੰਬਰ ਦਾ ਰੇਡਰ ਟੌਪ ਪਹਿਲ ਤੇ ਮਿੱਤਰੋ ਆਇਆ। ਤੇ ਬੈਸਟਾਂ ਨੂੰ ਉਦੋਂ ਬੁਲਟ ਸੀਗੇ ਵੀ ਸਾਰੇ ਸੀਜ਼ਨ ਦੇ ਜੋ ਬੈਸਟ ਬਣ ਗਏ, ਨਾਲ ਚੋਲੇ ਵਾਲਾ ਆਰਸ਼ ਬੈਸਟ ਸੀਗਾ। ਤੇ ਉਦੋਂ ਤੋਂ ਮਿੱਤਰੋ ਜੋ ਹੈ ਆ Shaji ਸ਼ਕਰਪੁਰੀਏ ਨੇ ਕਮਾਲਾਂ ਕੀਤੀਆਂ, ਬੁਲਟ ਵੀ ਜਿੱਤਿਆ। ਇਨਾਮ ਦੀ ਤਾਂ ਗਿਣਤੀ ਹੈ ਨਹੀਂ, ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਏਜੰਸੀ ਲਾਤੀ ਆ ਉਹਨੇ ਘਰੇ, ਮੋਟਰਸਾਈਕਲ ਵੀ ਮਿੱਤਰੋ ਕਾਫੀ ਜੋ ਹੈ ਜਿੱਤੇ ਹੋਏ ਆ ਤੇ ਬੁਲਟ ਮੋਟਰਸਾਈਕਲ ਹਾਰ ਲਏ ਐਤਕੀ। ਆਹ ਸੀਜ਼ਨ ਜੋ ਹੈ ਬਹੁਤ ਕਰਮ ਵਾਲਾ ਸੀਗਾ ਇਹਨਾਂ ਮੁੰਡਿਆਂ ਲਈ, ਬਹੁਤ ਇਨਾਮ ਜਿੱਤੇ ਆ। ਹਾਰਲੇ ਵੀ ਲਗਭਗ ਬੁਲਟ ਤੇ Shaji ਬਰਾਬਰ ਜਿਹੇ ਜਿੱਤੇ ਆ ਤੇ ਬਹੁਤ ਤਗੜੀਆਂ ਚੀਜ਼ਾਂ ਮਿੱਤਰੋ। ਟਰੈਕਟਰ ਘੋੜਿਆਂ ਨੇ ਵੀ, ਘੋੜੇ ਵੀ ਜਿੱਤੇ ਹੋਏ ਆ ਮੁੰਡੇ ਦੇ। ਤੇ ਖਿਤਾਬ ਦੀ ਗੱਲ ਕਰੀਏ ਤਾਂ ਮੁੰਡੇ ਨੂੰ ਉੱਡਣੇ ਸੱਪ ਨਾਲ ਯਾਰ ਸਾਰੇ ਬੁਲਾਉਂਦੇ ਆ। ਅੱਜ ਕੱਲ ਤੁਹਾਨੂੰ ਪਤਾ ਵੀ ਉੱਡਣਾ ਸੱਪ ਬੜਾ ਮਸ਼ਹੂਰ ਆ। ਇਹ ਮਿੱਤਰੋ ਤਾਜੇ ਕਾਲੇ ਸੰਘਿਆਂ ਵਾਲੇ ਨੂੰ ਕਹਿੰਦੇ ਵੀ ਹੁੰਦੇ ਸੀ। Shaji ਦਾ ਨਾਂ ਪਿਆ ਹੋਇਆ ਵੀ ਉੱਡਣਾ ਸੱਪ ਆ ਗਿਆ ਕਬੱਡੀ ਦਾ, ਸਾਰੇ ਜਾਣਦੇ ਆ। ਤੇ Shaji ਦੀ ਤਾਂ ਕਰਕੇ ਮਿੱਤਰੋ ਚੜ੍ਹਾਈ ਪੂਰੀ ਆ, ਇਹ ਖਿਤਾਬ ਮਿਲਿਆ ਹੋਇਆ Shaji ਨੂੰ। ਤੇ ਫੇਵਰੇਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਵੀ Shaji ਕਿਹੜੇ ਖਿਡਾਰੀਆਂ ਨੂੰ ਪਸੰਦੀਦਾ ਮੰਨਦਾ, ਕਿਹੜੇ ਖਿਡਾਰੀ ਉਹਨੂੰ ਵਧੀਆ ਲੱਗਦੇ ਆ, ਤਾਂ ਤਾਜਾ ਕਾਲੇ ਸੰਘਿਆਂ ਵਾਲਾ ਉਹਦਾ ਫੇਵਰੇਟ ਰੇਡਰ ਆ ਮਿੱਤਰੋ। ਤੇ ਜਾਫੀ ਦੀ ਗੱਲ ਕਰੀਏ ਕਾਲ ਸਿੰਘ ਵਾਲਾ ਇੰਦਰਜੀਤ, ਉਹੀ ਜਿਹਦੀ ਬਗਲ ਜੀ ਮਸ਼ਹੂਰ ਆ ਮਿੱਤਰੋ। ਜਦੋਂ ਬਗਲ ਚੜਾ ਲਏ ਇੰਦਰਜੀਤ, ਫਿਰ ਰੇਡਰ ਦਾ ਵੀ ਭੱਜਣਾ ਔਖਾ ਹੁੰਦਾ। ਸੋ ਇਹ ਚੀਜ਼ਾਂ ਮਿੱਤਰੋ ਇਹਦੇ ਖਾਸੀਅਤ ਆ, ਇਹ ਚੀਜ਼ਾਂ ਆਪਾਂ ਨੂੰ ਕਲੀਅਰ ਸੀਗੀਆਂ, ਜਿੰਨੀਆਂ ਕਿ ਮੈਨੂੰ ਪਤਾ ਸੀ ਉਹ ਮੈਂ ਤੁਹਾਨੂੰ ਦੱਸਤੀਆਂ। ਇੱਕ ਮੈਰਿਜ ਹੋਈ ਆ Shaji ਸ਼ਕਰਪੁਰੀਏ ਦੀ ਹੁਣੇ ਹੀ ਜੋ ਹੈ ਕੁਝ ਕੁ ਦਿਨਾਂ ਪਹਿਲਾਂ ਮੈਂ ਕਹਾਂ ਬਈ ਮੈਰਿਜ ਹੋਈ ਆ। Shaji ਮੈਰਿਜ ਦੇ ਵਿੱਚ ਵਿਆਹ ਬੰਧਨ ਦੇ ਵਿੱਚ ਵੀ ਵੱਜਿਆ ਹੋਇਆ, ਵੱਜ ਚੁੱਕਿਆ ਤੇ ਵਿਆਹ ਹੋ ਵੀ ਗਿਆ ਮਿੱਤਰੋ। ਤੇ ਉਸ ਲਈ ਵੀ ਭਰਾ ਨੂੰ ਮੁਬਾਰਕਾਂ ਦਿੰਨੇ ਆ ਤੇ ਅਰਦਾਸ ਆ ਵੀ ਆਉਣ ਵਾਲਾ ਸੀਜ਼ਨ ਪੰਜਾਬ ਦਾ ਤੇ ਜਿੰਨੇ ਬਾਹਰ ਮੇਲੇ ਹੋਣੇ ਆ ਉਹਨਾਂ ਤੇ ਵੀ ਇਦਾਂ ਹੀ ਕਮਾਲਾਂ ਕਰੇ, ਜਿੱਦਾਂ ਦੀ ਗੇਮ ਹੈਗੀ ਆ ਉਦਾਂ ਹੀ ਸਿਰਾ ਕਰਦਾ ਰਵੇ। ਇੱਕ ਸ਼ੀਲੂ ਨਾਲ ਬੜੀ ਖੜਕਦੀ ਆ, ਪਰ ਪਿਆਰ ਬੜਾ ਇਹਨਾਂ ਦਾ, ਬਹੁਤ ਨੋਕ ਚੋਕਾਂ ਹੋਈਆਂ ਹਨਾ, ਪਰ ਜੱਚਦਾ ਵੀ ਇਹੀ ਆ, ਜੇ ਇਹ ਚੀਜ਼ ਨਾ ਹੋਵੇ ਫਿਰ ਕਬੱਡੀ ਵੀ ਸੁੰਨੀ ਲੱਗਦੀ ਆ ਮਿੱਤਰੋ। ਸਵਾਦ ਵੀ ਮੂਹਰੇ ਤਾਂ ਹੀ ਆਉਂਦਾ ਵੀ ਸ਼ੀਲੂ ਵਰਗਾ ਤਗੜਾ ਪਲੇਅਰ ਹੋਵੇ ਤੇ ਇਧਰੋਂ ਰੇਡਰ ਤਗੜਾ ਹੋਵੇ, ਤੇ ਦੋਵਾਂ ਨੂੰ ਮਿੱਤਰੋ ਜਦੋਂ ਡਾਂਗ ਜੋ ਟੱਕਰ ਹੋਊਗੀ ਉਹਦਾ ਦਰਸ਼ਕ ਆਪ ਹੀ ਖੁਸ਼ ਹੋਣਗੇ। ਸੋ ਇਹ ਚੀਜ਼ਾਂ ਮਿੱਤਰੋ ਹੋਣੀਆਂ ਹੀ ਚਾਹੀਦੀਆਂ, ਮੈਂ ਤਾਂ ਕਹਿੰਦਾ ਫੇਰ ਹੀ ਕਬੱਡੀ ਮਿੱਤਰੋ ਮੁਕੰਮਲ ਆ, ਫੇਰ ਹੀ ਜੋ ਆ ਦਰਸ਼ਕ ਖੁਸ਼ ਹੋਣਗੇ, ਫੇਰ ਹੀ ਹੋਰ ਲੋਕ ਯਾਰ ਦੇਖਣਗੇ ਕਬੱਡੀ ਨੂੰ ਜੇ ਇੰਟਰਸਟ ਹੋਊਗਾ ਵਿੱਚ। ਬਾਕੀ ਜੇ ਮੈਂ ਕੁਝ ਗਲਤ ਬੋਲ ਗਿਆ ਹੋਇਆ ਵੀਡੀਓ ਦੇ ਵਿੱਚ ਤਾਂ ਉਹਦੇ ਲਈ ਮਾਫੀ ਮੰਗਦੇ ਆ। ਤੁਹਾਨੂੰ ਕਿੱਦਾਂ ਦੀ ਗੇਮ ਲੱਗਦੀ ਆ Shaji ਦੀ, ਤੁਹਾਨੂੰ ਪਸੰਦੀਦਾ ਲੱਗਦਾ ਕਿ ਨਹੀਂ ਯਾਰ, ਤੁਹਾਡਾ ਫੇਵਰੇਟ ਨਹੀਂ ਹੈਗਾ ਕਿ ਨਹੀਂ, ਦੱਸਿਓ ਜਰੂਰ। ਬਾਕੀ ਹੋਰ ਕਿਹੜੇ ਖਿਡਾਰੀ ਦੀ ਬਾਇਓਗ੍ਰਾਫੀ ਚਾਹੀਦੀ ਹੈ ਤੁਹਾਨੂੰ ਅੱਗੇ, ਉਹ ਵੀ ਤੁਸੀਂ ਕਲੀਅਰ ਕਰ ਸਕਦੇ ਹੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਕਰਨਾ ਬਣਦਾ Shaji ਦੇ ਲਈ, ਲਾਈਕ ਜ਼ਰੂਰ ਕਰਿਓ। ਧੰਨਵਾਦ।